ਨਿਰਮਲ ਦੀ ਹਰੇਕ ਵੀਡੀਓ ਨਾ ਕਮਾਲ ਤੋਂ ਬਾਕਮਾਲ ਹੁੰਦੀ ਆ। ਇੱਕ ਆ ਛੋਟੀ ਜਿਹੀ ਵੀਡੀਓ ਆ ਗਈ 39 ਸੈਕਿੰਡਾਂ ਦੀ, ਇੱਕ ਵਾਰੀ ਵੇਖਿਓ।
ਬਾਈ, ਟਾਈਮ ਟਾਈਮ ਦੀ ਗੱਲ ਆ ਯਾਰ। ਇੱਕ ਟਾਈਮ ਸੀ ਜਦੋਂ ਮੇਰੀ ਦਾਦੀ ਦੀ ਮੈਂ ਉਂਗਲ ਫੜ ਕੇ ਤੁਰਦਾ ਹੁੰਦਾ ਸੀ, ਇਹ ਮੈਨੂੰ ਤੁਰਨਾ ਸਿਖਾਉਂਦੀ ਹੁੰਦੀ ਸੀ। ਤੇ ਅੱਜ ਟਾਈਮ ਆ, ਇਹ ਮੇਰੀ ਉਂਗਲ ਫੜ ਕੇ ਤੁਰਦੀ ਆ। ਵਕਤ ਦਾ ਕੋਈ ਪਤਾ ਨਹੀਂ ਕਿੱਥੋਂ ਕਿੱਥੇ ਕੌਣ ਕਿੱਥੇ ਵਗ ਜੇ। ਮਾਂ ਪਿਓ ਦੀ ਸੇਵਾ ਕਰਿਆ ਕਰੋ ਬਾਈ, ਇਹ ਸੇਵਾ ਨਾ ਕਰਮ ਵਾਲਿਆਂ ਨੂੰ ਮਿਲਦੀ ਆ, ਹਨਾ ਬੀਬੀ?
ਹਾਂ।
ਸੇਵਾ ਕਰਦੇ ਹੁੰਦੇ ਤੇਰੀ ਅਸੀਂ?
ਬਥੇਰੀ।
ਬਥੇਰੀ।
ਆਪ ਸੇਵਾ ਨੇ।
ਵਾਹਿਗੁਰੂ।
ਆਹ ਵੀਡੀਓ ਵਿੱਚ ਮੇਰੇ ਪਿੰਡ ਵਾਲੇ ਨੌਜਵਾਨ ਨੇ ਕਿੰਨਾ ਕਮਾਲ ਦਾ ਸੁਨੇਹਾ ਦਿੱਤਾ ਹਨਾ, ਵੀ ਯਾਰ ਜਿੰਨਾ ਟਾਈਮ ਅਸੀਂ ਜਿਉਂਦੇ ਆ ਤੇ ਜਿੰਨਾ ਟਾਈਮ ਸਾਡੇ ਦਾਦਾ ਦਾਦੀ ਜਾਂ ਮਾਂ ਪਿਓ ਜਿਉਂਦੇ ਨੇ ਜਾਂ ਸਾਨੂੰ ਚਾਹੁਣ ਵਾਲੇ ਜਿਉਂਦੇ ਨੇ, ਸਾਡੇ ਫੈਮਿਲੀ ਮੈਂਬਰ ਜਿਉਂਦੇ ਨੇ, ਤਾਂ ਉਹਨਾਂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਿਆ ਕਰੋ। ਕਿਉਂਕਿ ਬਾਈ ਜ਼ਿੰਦਗੀ ਦੇ ਵਿੱਚ ਇਕੱਲੀ ਮਾਂ ਇਹੋ ਜਿਹੀ ਆ ਜਿਹੜੀ ਸਾਨੂੰ ਸਾਡੇ ਨਾਲੋਂ ਜ਼ਿਆਦਾ 9 ਮਹੀਨੇ ਜਾਣਦੀ ਆ, ਤੇ ਅਸੀਂ ਉਹਨੂੰ ਇਹ ਗੱਲ ਕਹਿ ਕੇ ਨਕਾਰ ਦਿੰਦੇ ਆ ਵੀ ਸਾਡੇ ਕੋਲੇ ਪੈਸੇ ਨਹੀਂ ਹੈਗੇ ਜਾਂ ਫਿਰ ਇਹਦੀ ਅਸੀਂ ਸੰਭਾਲ ਨਹੀਂ ਕਰ ਸਕਦੇ। ਬਈ ਬਾਅਦ ਦੇ ਵਿੱਚ ਜਦੋਂ ਸਾਡੇ ਤੋਂ ਇਹ ਰੱਬੀ ਰੂਹਾਂ ਚਲੀਆਂ ਜਾਂਦੀਆਂ ਨੇ ਨਾ, ਤਾਂ ਬਾਅਦ ਦੇ ਵਿੱਚ ਸਟੇਟਸ ਲਾਉਣ ਦਾ ਜਾਂ ਲੋਕਾਂ ਕੋਲੇ ਕਹਿਣ ਦਾ ਕੋਈ ਮਤਲਬ ਨਹੀਂ ਬਣਦਾ ਵੀ ਅਸੀਂ ਆਪਣੀ ਮਾਂ ਪਿਓ ਦੀ ਬਹੁਤ ਸੇਵਾ ਕੀਤੀ ਹਨਾ। ਜੇ ਤੁਸੀਂ ਕਰੋਗੇ ਤਾਂ ਲੋਕਾਂ ਨੂੰ ਦਿਸੂਗਾ, ਨਹੀਂ ਕਰੋਗੇ ਤਾਂ ਵੀ ਲੋਕਾਂ ਨੂੰ ਵਿਖੂਗਾ। ਤੇ ਕੋਸ਼ਿਸ਼ ਇਹ ਕਰਿਆ ਕਰੋ ਵੀ ਜਿੰਨਾ ਟਾਈਮ ਸਾਡੇ ਵਿੱਚ ਸਾਹ ਨੇ ਤੇ ਸਾਡੇ ਮਾਂ ਪਿਓ ਦੇ ਵਿੱਚ ਸਾਹ ਨੇ, ਤਾਂ ਉਨਾ ਟਾਈਮ ਅਸੀਂ ਉਹਨਾਂ ਨੂੰ ਤੱਤੀ ਵਾ ਨਾ ਲੱਗਣ ਦਈਏ ਹਨਾ। ਜਿੰਨਾ ਹੋ ਸਕਦਾ ਉਹਨਾਂ ਦੀ ਹੈਲਪ ਕਰੀਏ, ਕਿਉਂਕਿ ਯਾਰ ਸਾਨੂੰ ਉਹਨਾਂ ਨੇ ਜਨਮ ਦਿੱਤਾ ਹਨਾ। ਸਾਡੇ ਨਾਲ ਉਹ ਕਿੰਨਾ ਵੀ ਮਾੜਾ ਕਿਉਂ ਨਾ ਕਰ ਦੇਣ, ਪਰ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ ਕਿ ਉਹ ਸਾਡੇ ਮਾਂ ਨੇ, ਪਿਓ ਨੇ, ਦਾਦਾ ਨੇ, ਦਾਦੀ ਨੇ ਹਨਾ। ਸੋ ਕੋਸ਼ਿਸ਼ ਕਰਿਆ ਕਰੋ ਵੀ ਜਿੰਨਾ ਟਾਈਮ ਆ ਉਹ ਵੱਧ ਤੋਂ ਵੱਧ ਟਾਈਮ ਆਪਣੇ ਮਾਂ ਪਿਓ ਨਾਲ ਸਪੈਂਡ ਕਰਿਆ ਕਰੋ ਹਨਾ, ਜਿੰਨਾ ਤੁਹਾਡੇ ਤੋਂ ਹੋ ਸਕਦਾ ਹਨਾ। ਕਦੇ ਵੀ ਇਹ ਗਲਤੀ ਨਾ ਕਰੋ ਕਿਸੇ ਵੀ ਚੀਜ਼ ਦੇ ਵਿੱਚ ਆ ਕੇ, ਜਾਇਦਾਦ ਦੇ ਪਿੱਛੇ ਆ ਕੇ, ਜਾਂ ਆਪਣੀ ਵਹੁਟੀ ਮਗਰ ਲੱਗ ਕੇ, ਜਾਂ ਕਿਸੇ ਹੋਰ ਚੀਜ਼ ਮਗਰ ਲੱਗ ਕੇ, ਜਾਂ ਲੋਕਾਂ ਮਗਰ ਲੱਗ ਕੇ ਹਨਾ, ਆਪਣੇ ਮਾਂ ਪਿਓ ਨੂੰ ਕਦੇ ਵੀ ਮਾੜਾ ਨਾ ਕਹੋ ਯਾਰ ਹਨਾ। ਤੇ ਆਖਰੀ ਬੇਨਤੀ ਮੇਰੀ ਹੈ ਵੀ ਭਰਾ ਦੀਆਂ ਨਾ ਵੀਡੀਓ ਜ਼ਰੂਰ ਵੇਖਿਓ, ਸਾਰੀਆਂ ਵੀਡੀਓ ਜਾ ਕੇ ਜ਼ਰੂਰ ਦੇਖੋ, ਹਰ ਵੀਡੀਓ ਵਿੱਚ ਕਮਾਲ ਦਾ ਸੁਨੇਹਾ ਗਾ। ਤੇ ਫੋਲੋ ਜ਼ਰੂਰ ਕਰਿਓ ਭਰਾ ਦੇ ਪੇਜ ਨੂੰ, ਪੇਜ ਦਾ ਨਾਮ ਹੈਗਾ ਪੁਰਾਣਾ ਪੰਜਾਬ 1313। ਧੰਨਵਾਦ।